ਤੁਸੀਂ ਸਾਡੇ ਚੁੱਲ੍ਹੇ ਖੰਡੇ ਕਰਨੇ ਚਾਹੁੰਦੇ ਹੋ ਤੁਸੀਂ ਸਾਡੀਆਂ ਜ਼ਮੀਨਾਂ ਕੋਕੇ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ ਹੋ ਤੇ ਜ਼ਮੀਨਾਂ ਦੀ ਕਾਣੀ ਪੰਡ ਦਾ ਮਸਲਾ ਤਾਂ ਅਜੇ ਅਸੀਂ ਛੇੜਿਆ ਨਹੀਂ ਜਦੋਂ ਸੱਤਰੀ ਕੱਪੜੀ ਅੱਗ ਲੱਗ ਜਾਣੀਆਂ ਜਦੋਂ ਪੰਜਾਬ ਦੇ ਲੋਕ ਇਹ ਜ਼ਮੀਨਾਂ ਦੀ ਕਾਣੀ ਪੰਡ ਦੀ ਛੱਤ ਦੀ ਗੱਲ ਕਰਦੇ ਆ ਗਏ ਵੱਡੇ ਵੱਡੇ ਸੈਮੀਨਾਰ ਦੇਖੇ ਨੇ ਵੱਡੇ ਵੱਡੇ ਲੋਕ ਦੇਖੇ ਨੇ ਵੱਡੀਆਂ ਵੱਡੀਆਂ ਮੀਟਿੰਗਾਂ ਦੇਖੀਆਂ ਨੇ ਪਰ ਉੱਥੇ ਜ਼ਮੀਨਾਂ ਦੀ ਥੁਰਦੀ ਗੱਲ ਤਾਂ ਹੁੰਦੀ ਹੈ ਉੱਥੇ ਜ਼ਮੀਨਾਂ ਦੀ ਕਾਣੀ ਬੰਦੀ ਕਰ ਲਈ ਹੁੰਦੀ ਅਜੇ ਟੌਂ ਕਰਦਾ ਪ੍ਰਧਾਨ ਮੁੱਖ ਮੰਤਰੀ ਕਿ ਇਹ ਜ਼ਮੀਨਾਂ ਕਿਸਾਨਾਂ ਦੀ ਮਰਜ਼ੀ ਤੋਂ ਨਹੀਂ ਲਈਆਂ ਜਾਣਗੀਆਂ ਜੜ੍ਹ ਗਿਆ ਕੌਣ ਕਹਿੰਦਾ ਤੁਸੀਂ ਕਰਜ਼ਾਰੀ ਨਹੀਂ ਰਹਿ ਸਕਦੇ ਕੌਣ ਕਹਿੰਦਾ ਤੁਸੀਂ ਵੇਚ ਨਹੀਂ ਸਕਦੇ ਤੁਸੀਂ ਵੇਚ ਵੀ ਸਕਦੇ ਹੋ ਕਰਜ਼ਾ ਵੀ ਲੈ ਸਕਦੇ ਪਰ ਤੁਹਾਡਾ ਜਿਹੜਾ ਡਰਾਫਟ ਹੈ ਉਹ ਤਾਂ ਪ੍ਰੈਸ ਨੇ ਲੋਕਾਂ ਦੇ ਸਾਹਮਣੇ ਲੰਗਾ ਕਰਤਾ ਚੇਲਾ ਲੱਕਦਿਆ ਜੇਲਾ ਕਰ ਲਓ ਜਿੰਨੀ ਮਰਜ਼ੀ ਕਰ ਲਓ ਲਲ ਕਰਾਏ ਹੈ ਮਾਰ ਲੈ ਕਿ ਜਮੀਨਾਂ ਦੀ ਲੜਾਈ ਸਾਡੀ ਰੋਟੀ ਦੀ ਲੜਾਈ ਹੈ ਜ਼ਮੀਨਾਂ ਦੀ ਲੜਾਈ ਸਾਡੇ ਚੁੱਲ੍ਹੇ ਦੀ ਲੜਾਈ ਹੈ ਜ਼ਮੀਨਾਂ ਦੀ ਲੜਾਈ ਸਾਡੇ ਬੱਚਿਆਂ ਦੇ ਭਵਿੱਖ ਦੀ ਲੜਾਈ ਹੈ ਇੱਕ ਪ੍ਰੋਗਰਾਮ ਹੋ ਰਿਹਾ ਸੀ ਇਹਨੇ ਗੱਲ ਹੀ ਆਉਂਦੇ ਨੇ ਕਿ ਆ ਜਿਹੜੀ ਜੀਨ ਦੇ ਰਾਜੇ ਦੀ ਬੇਜਮੀਨੀ ਬੇਨਾਮੀ ਜਮੀਨ ਐ ਇੱਥੇ ਪਈ ਐ ਛੇੜੀ ਦੇ ਵਿੱਚ ਸੰਗਰੂਰ ਦੇ ਬੀੜ ਦੇ ਵਿੱਚ ਉੱਥੇ ਅਸੀਂ ਖੇਤੀ ਕਰਨਾ ਆ ਜਾਉਨੇ ਹਾਂ ਉਹ ਸਾਨੂੰ ਦਿੱਤੀ ਜਾਵੇ ਬਲਾਈ ਇਹ ਮੰਗ ਕਰਨੀ ਉਹਨਾਂ ਦੀ ਨਜਾਇਜ਼ ਕਿਵੇਂ ਹੈ ਹੁਣ ਤੁਸੀਂ ਦੇਖੋਗੇ ਜੀ ਗੱਲ ਤਾਂ ਇਹ ਹੈਗੀ ਜਾਇਜ਼ ਕਿਉਂਕਿ ਸੋਡੇ ਖੇਤੀ ਮਾਡਲ ਨੇ ਖੇਤ ਮਜ਼ਦੂਰਾਂ ਨੂੰ ਖੇਤਾਂ ਤੋਂ ਤਾਂ ਪਹਿਲੇ ਹੀ ਕੱਢਿਆ ਹੋਇਆ ਹੈ ਹੋਰ ਤੁਸੀਂ ਉਹਨਾਂ ਨੂੰ ਕਿਤੇ ਕੰਮ ਨਹੀਂ ਦੇ ਸਕੀ ਉਹ ਬੇਰਜ਼ਗਾਰ ਸ਼ਹਿਰਾਂ ਦੇ ਵਿੱਚੋਂ ਘਰਾਂ ਨੂੰ ਮੁੜਾਉਂਦੇ ਨੇ ਜਨਤਕ ਵੰਡ ਪ੍ਰਣਾਲੀ ਤੁਸੀਂ ਉਹਨਾਂ ਦੇ ਸਹੀ ਤਰੀਕੇ ਨਾਲ ਨਹੀਂ ਦੇ ਰਹੇ ਮੰਦਰੇਗਾ ਦੇ ਵਿੱਚ ਕੰਮਾਂ ਨੂੰ ਨਹੀਂ ਕਿਤੇ ਮਿਲ ਰਿਹਾ ਉਹ ਖੇਤ ਮਜ਼ਦੂਰ ਨੇ ਖੇਤਾ ਜੋਗੇ ਦੇ ਖੇਤਾ 'ਚ ਕੰਮ ਕਰਨਾ ਚਾਹੁੰਦੇ ਨੇ ਉਹ ਖੇਤੀ ਵਾਲੀ ਜ਼ਮੀਨ ਤੁਸੀਂ ਉਹਨਾਂ ਨੂੰ ਦੇ ਨਹੀਂ ਰਹੇ ਤੇ ਉਹਦੇ ਤੇ ਤੁਸੀਂ ਐਡਾ ਜ਼ਬਰ ਕਰ ਹੁਣ ਗੱਲ ਇਹ ਇਹ ਤਾਂ ਬਹੁਤ ਛੋਟੀ ਐ ਪਰ ਇਹ ਗੱਲ ਕਿੱਡੀ ਵੱਡੀ ਐ ਦੇਖੋ ਸਾਥਿਓ ਇਤਿਹਾਸ ਨੂੰ ਪੁੱਛ ਲਓ ਤੁਸੀਂ ਜਨਤਕ ਵੰਡ ਪ੍ਰਣਾਲੀ ਦਾ ਰਾਸ਼ਨ ਮੰਗ ਲਓ ਤੁਸੀਂ ਕਰਜ਼ਾ ਮਾਫੀ ਮੰਗ ਲਓ ਤੁਸੀਂ 7 ਸਕੀਮ ਮੰਗ ਲਓ ਤੁਸੀਂ ਪਟਾਪਾ ਪੈਨਸ਼ਨ ਮੰਗ ਲਓ ਤੁਸੀਂ ਬਿਜਲੀ ਮਾਫੀ ਦੀ ਮੰਗ ਲਓ ਐਮਐਸਪੀ ਦੀ ਗਰੰਟੀ ਦੀ ਮੰਗ ਮੰਗ ਕਰ ਲਓ ਇਹੇ ਬਰਦਾਸ਼ਤ ਕਰਨਗੇ ਪਰ ਜਦੋਂ ਤੁਸੀਂ ਕਹੋਗੇ ਵੀ ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰ ਦਿਓ ਤੇ 17 ਏਕੜ ਦਾ ਸੀਲਿੰਗ ਏਕੜ ਲਾਗੂ ਕਰ ਦਿਓ ਬਾਧੂ ਪਈਆਂ ਜ਼ਮੀਨਾਂ ਖੇਤ ਮਜ਼ਦੂਰਾਂ ਨੂੰ ਦੇ ਦਿਓ ਤੇ ਛੁੱਟ ਜ਼ਮੀਨें ਕਿਸਾਨਾਂ ਨੂੰ ਆਪਣੇ ਪਰਿਵਾਰਾਂ ਨੂੰ ਪਾਲਣ ਯੋਗੀਆਂ ਜ਼ਮੀਨਾਂ ਦੇ ਦਿਓ ਜਦੋਂ ਤੁਸੀਂ ਇਸ ਮੰਗ ਤੇ ਆਓਗੇ ਉਦੋਂ ਤਾਂ ਫਿਰ ਕਤਲੇਆਮ ਤੁਹਾਡਾ ਕਰੂਗੀ ਸਰਕਾਰ ਕਿਉਂਕਿ ਸਾਡਾ ਇਹ ਬੁਨਿਆਦੀ ਹੱਕ ਹੈ ਜਦੋਂ ਬਨਿਆਦ ਸਾਡੀ ਜ਼ਮੀਨ ਹੈ ਰੋਟੀ ਸਾਡੀ ਜ਼ਮੀਨ ਹੈ ਬੱਚਾ ਦਾ ਭਵਿੱਖ ਸਾਡੀ ਜ਼ਮੀਨ ਹੈ ਅਸੀਂ ਜ਼ਮੀਨਾਂ ਲੈਣਾ ਚਾਹੁੰਦੇ ਆ ਅਸੀਂ ਦਸਾਂ ਤੋਂ ਹਾਦੀ ਕਰਤ ਕਰਕੇ ਆਪਣੇ ਬੱਚੇ ਪਾਲਣਾ ਚਾਹੁੰਦੇ ਆ ਤੁਸੀਂ ਸਾਡੇ ਚੁੱਲ੍ਹੇ ਖੰਡੇ ਕਰਨੇ ਚਾਹੁੰਦੇ ਹੋ ਤੁਸੀਂ ਸਾਡੀਆਂ ਜ਼ਮੀਨਾਂ ਖੋ ਕੇ ਕਾਰਪੋਰੇਟਾਂ ਦੀ ਹਵਾਲੇ ਕਰਨਾ ਚਾਹੁੰਦੇ ਹੋ ਤੁਸੀਂ ਲੈਂਡ ਸੀਲਿੰਗ ਪਾਲਸੀ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਇਹ ਭਾਰਤ ਵਾਲਾ ਪ੍ਰੋਜੈਕਟ ਦੀਆਂ ਸੜਕਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਜਿਹੜੇ ਡੰਪ ਬਣਾ ਰਹੇ ਹੋ ਉਹਨਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਸਮਾਰਟ ਸ਼ਹਿਰਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਟ੍ਰਾਇਡੈਂਟ ਵਰਗਿਆਂ ਨੂੰ ਤੇ ਗੁਮਿੰਦਪੁਰੇ ਵਰਕ ਦੇ ਜਿਹੜੇ ਪਿੱਛੇ ਲਾਈਆਂ ਜ਼ਮੀਨਾਂ ਨੇ ਤੁਸੀਂ ਉਹਨਾਂ ਨੂੰ ਵਿਕਾਸ ਕਹਿੰਦੇ ਹੋ ਸਾਡਾ ਵਿਕਾਸ ਨਹੀਂ ਹੈ ਇਸ ਕਰਕੇ ਪਾਲਿਸੀ ਟਕਰੌਂਦੀ ਹੈ ਸਾਡੀ ਲੋੜ ਕੁਝ ਹੋਰ ਹੈ ਸਾਡਾ ਵਿਕਾਸ ਕਿਸੇ ਹੋਰ ਗੱਲ ਨਾਲ ਹੋਣਾ ਹੈ ਪਰ ਇਹ ਸਾਡੇ ਵਿਕਾਸ ਨੂੰ ਵਿਕਾਸ ਕਰਨਾ ਨਹੀਂ ਚਾਹੁੰਦੇ ਇਸ ਕਰਕੇ ਇਹ ਸਰਕਸ ਸਿਖਾਉਣਾ ਚਾਹੁੰਦੇ ਨੇ ਕਿ ਜ਼ਮੀਨ ਪ੍ਰਾਪਤੀ ਵਾਲਿਓ ਐਦੂ ਹੀਠਾ-ਹੇਠਾ ਐਦੂ ਪਿੱਛੇ ਹਟ ਕੇ ਜਿਹੜੀਆਂ ਮਰਜ਼ੀ ਮੰਗਾ ਤੇ ਲੜੀ ਚੱਲੋ ਮੰਗ ਲਓ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦੇ ਦੇਵਾਂਗੇ ਤੁਹਾਨੂੰ ਪਰ ਜੇ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਬਣ ਕੇ ਖੇਤੀ ਕਰਨਾ ਚਾਹੁੰਦੇ ਹੋ ਇਹ ਗੱਲ ਸਾਨੂੰ ਬਰਦਾਸ਼ਤ ਨਹੀਂ ਹੁੰਦੀ ਕਿਉਂਕਿ ਜ਼ਮੀਨਾਂ ਦੀ ਲੜਾਈ ਦੇ ਵਿੱਚ ਇਤਿਹਾਸ ਗਵਾ ਹੈ ਬੰਦਾ ਸਿੰਘ ਮਹੱਦਰ ਨੇ ਜ਼ਮੀਨਾਂ ਦੀ ਲੜੀ ਚਾਚਾ ਜੀਤ ਨੇ ਲੜੀ ਦੁਲੇ ਪੱਟੀਰੇ ਲੜੀ ਤੇ ਪੈਪਸੂ ਮਜਾਰਾ ਲਹਿਰ ਦੇ ਲੋਕਾਂ ਨੇ ਲੜਾਈ ਲੜੀ ਐ ਓਏ ਚੱਕਲੀ ਸ਼ੇਰ ਦੇ ਪਿਰਤੀ ਸਿੰਘ ਦਾ ਕਤਲ ਨਹੀਂ ਜੱਤਬੀਨਾ ਦੇ ਮਸਲੇ ਤੇ ਹੋਇਆ ਸਾਨੂੰ ਸਿੰਘ ਪੌ ਤਸੂਪੁਰਾ ਦੀ ਇਤਿਹਾਦਤ ਵੀ ਜ਼ਮੀਨਾਂ ਦੇ ਮਸਲੇ ਦੀ ਹੋਈ ਹੈ ਬਾਈ ਸਰਜੀਤ ਸਿੰਘ ਆ ਜਿਹੜਾ ਹਮੀਦੀ ਉਹਦਾ ਉਹਦਾ ਸ਼ਹਾਦਤ ਵੀ ਇਹ ਗੁਮਿੰਦਪੀਰੇ ਵਾਲੀ ਜ਼ਮੀਨਾਂ ਦੇ ਮਸਲੇ ਤੇ ਇਸ ਕਰਕੇ ਜਦੋਂ ਪਹਾਈਆਂ ਦੇ ਪਹਾਈਆਂ ਵਿੱਚ ਵੰਡ ਪੈਂਦੀ ਹੈ ਜਦੋਂ ਭਰਾਵਾਂ ਨੇ ਭਰਾਵਾਂ ਨਾਲੋਂ ਵੰਡ ਹੁੰਦੀ ਹੈ ਉਦੋਂ ਪੱਟਾ ਪਿੱਛੇ ਕਤਲ ਹੋ ਜਾਂਦੇ ਨੇ ਦੋ ਗਿੱਟ ਜ਼ਮੀਨ ਪਿੱਛੇ ਇੱਕ ਦੂਜੇ ਨੂੰ ਕਤਲ ਕਰ ਦਿੰਦੇ ਆ ਇਸ ਕਰਕੇ ਜ਼ਮੀਨਾਂ ਦੀ ਲੜਾਈ ਸਿਰ ਮੰਗਦੀ ਹੈ ਇਹ ਸਿਰ ਦੇਣੇ ਪੈਣਗੇ ਕਿਉਂਕਿ ਜ਼ਮੀਨਾਂ ਬਗੈਰ ਸਾਡਾ ਸਰਨਾ ਨਹੀਂ ਉਹ ਜ਼ਮੀਨਾਂ ਖੂਹਣਾ ਰਹੇ ਨੇ ਅਸੀਂ ਜ਼ਮੀਨਾਂ ਮੰਗਦੇ ਆ ਇਹ ਸਾਡੀ ਲੋੜ ਹੈ ਕਿਉਂਕਿ ਸਾਡੀ ਰੋਟੀ ਹੀ ਇਹਦੇ ਵਿੱਚ ਹੈ ਜ਼ਮੀਨਾਂ ਦੇ ਵਿੱਚ ਜਿਸ ਗੱਲ ਨੂੰ ਉਹ ਵਿਕਾਸ ਕਹਿ ਰਹੇ ਨੇ ਉਹ ਸਾਡਾ ਵਿਕਾਸ ਨਹੀਂ ਹੈ ਲੈਂਡ ਸੀਲਿੰਗ ਪਾਲਸੀ ਜਿਹੜੀ ਆ ਰਹੀ ਹੈ ਲੈਂਡ ਪੂਲਿੰਗ ਪਾਲਸੀ ਜਿਹੜੀ ਕਾ ਜ਼ਮੀਨਾ ਅਕੈਰ ਦੀ ਪਾਲਸੀ ਆ ਰਹੀ ਹੈ ਇਹ ਸਾਰੀਆਂ ਪਾਲਸੀਆਂ ਕਾਰਪੋਰੇਟ ਪੱਖੀ ਪਾਲਸੀਆਂ ਨੇ ਇਸ ਕਰਕੇ ਸਰਕਾਰ ਕੰਨ ਤੇ ਲਿਖਿਆ ਪੜ੍ਹ ਲੇ ਅੱਜ ਦਾ ਕੱਠ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਜਮਹੂਰੀਅਤ ਦੀ ਬਹਾਲੀ ਦੀ ਖਤਰਾ ਹੈ ਤੇ ਜਮੀਨਾਂ ਦੀ ਕਾਣੀ ਵੰਡ ਦਾ ਮਸਲਾ ਤਾਂ ਅਜੇ ਅਸੀਂ ਛੇੜਿਆ ਨਹੀਂ ਜਦੋਂ ਸੱਚੀ ਕਪੜੀ ਅੱਗ ਲੱਗ ਜਾਣੀ ਐ ਜਦੋਂ ਪੰਜਾਬ ਦੇ ਲੋਕ ਇਹ ਜਮੀਨਾਂ ਦੀ ਕਾਣੀ ਵੰਡ ਦੀ ਖਤਮ ਦੀ ਗੱਲ ਕਰਨ ਦੇ ਆ ਗਏ ਵੱਡੇ ਵੱਡੇ ਸੈਮੀਨਾਰ ਦੇਖੇ ਨੇ ਵੱਡੇ ਵੱਡੇ ਲੋਕ ਦੇਖੇ ਨੇ ਵੱਡੀਆਂ ਵੱਡੀਆਂ ਮੀਟਿੰਗਾਂ ਦੇਖੀਆਂ ਨੇ ਪਰ ਉਥੇ ਜਮੀਨਾਂ ਦੀ ਥੁਰ ਦੀ ਗੱਲ ਤਾਂ ਹੁੰਦੀ ਐ ਉਥੇ ਜਮੀਨਾਂ ਦੀ ਕਾਣੀ ਵੰਡ ਦੀ ਗੱਲ ਨਹੀਂ ਹੁੰਦੀ ਕਿ ਕਦੋਂ ਕਰੋਗੇ ਜਮੀਨਾਂ ਦੀ ਕਾਣੀ ਵੰਡ ਕਿਸੇ ਵੀ ਪਾਰਟੀ ਦੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਕਦੇ ਨਹੀਂ ਲਿਖਿਆ ਨਹੀਂ ਤੁਸੀਂ ਪੜੋਗੇ ਕਿ ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰਾਂਗੇ ਥੋੜ੍ਹ ਜ਼ਮੀਨें ਲੋਕਾਂ ਨੂੰ ਅਸੀਂ ਜ਼ਮੀਨ ਦੇਵਾਂਗੇ ਖੇਤ ਮਜ਼ਦੂਰਾਂ ਨੂੰ ਅਸੀਂ ਜ਼ਮੀਨ ਦੇਵਾਂਗੇ ਤੁਸੀਂ ਨਵੀਆਂ ਕਲੋਨੀਆਂ ਤੇ ਅਰਪਨ ਸਟੇਟਾਂ ਬਣਾਉਣ ਦੀ ਖਾਤਰ ਸਾਡੀਆਂ ਹਜ਼ਾਰਾਂ ਏਕੜਾਂ ਜ਼ਮੀਨਾਂ ਤੁਸੀਂ ਲੈਣ ਸੀਲਿੰਗ ਪੋਲ ਗਿਆ ਪਿਛਲੇ ਦਸਤਾਰ ਤੇ ਲੈ ਲਖੀਰ ਦੇ ਅੰਦਰ ਲੈ ਲੀਆਂ ਕਦੇ ਚੇਤਾ ਨਹੀਂ ਆਇਆ ਤੁਹਾਨੂੰ ਪੰਜ ਬਰਲੇ ਪਲਾਟ ਦੇ ਦਿੰਦਾ ਤੁਸੀਂ ਕਦੇ ਨਹੀਂ ਸੋਚਿਆ ਇੱਕ ਗਰੀਬ ਮਜ਼ਦੂਰ ਜਿੱਥੇ ਰੋਟੀ ਲਾਉਣਾ ਉਹਦੇ ਚੁੱਲ੍ਹੇ ਤੇ ਉਹਦੇ ਪਸੂਰੇ ਉਹਦੇ ਪੈਣ ਨੂੰ ਥਾਂ ਨਹੀਂ ਜਦੋਂ ਰਿਸ਼ਤੇਦਾਰ ਭੈਣ ਭਰਾ ਆ ਜਾਂਦਾ ਤਾਂ ਦੂਜੇ ਘਰੇ ਘਰ ਮੰਗਣਾ ਮੰਜਾ ਮੰਗਣਾ ਪੈਂਦਾ ਤੇ ਉਹ ਥਾਂ ਮੰਗਣੀ ਪੈਂਦੀ ਹੈ ਉਹਨਾਂ ਦਾ ਚੇਤਾ ਨਹੀਂ ਕਦੇ ਆਇਆ ਤੁਹਾਨੂੰ ਉਹਨਾਂ ਲੋਕਾਂ ਦਾ ਚੇਤਾ ਆਇਆ ਜਿਨ੍ਹਾਂ ਦੇ ਲੋਕਾਂ ਦੇ ਕੋਲੇ ਪਹਿਲੇ ਹੀ ਬਹੁਤ ਕੋਠੀਆਂ ਨੇ ਜਿੰਨੀਆਂ ਕਲੋਨੀਆਂ ਪਈਆਂ ਨੇ ਜਿਹੜੀਆਂ ਹੁਣ ਤੱਕ ਜਿਹੜੀਆਂ ਕਲੋਨੀਆਂ ਦੇ ਵਿੱਚ ਬਸੋ ਨਹੀਂ ਹੋਈ ਉਹਨਾਂ ਨੂੰ ਨਵੀਆਂ ਕਲੋਨੀਆਂ ਵਾਸਤੇ ਹੋਰ ਹਜ਼ਾਰਾਂ ਏਕੜ ਜ਼ਮੀਨ ਦੇ ਉੱਤੇ ਤੁਸੀਂ ਲਕੀਰ ਮਾਰ ਰਹੇ ਹੋ ਕਿ ਤੁਸੀਂ ਇਹ ਵੇਚ ਨਹੀਂ ਸਕਦੇ ਅਜੇ ਟੌਂਕੜ ਦਾ ਪ੍ਰਧਾਨ ਮੁੱਖ ਮੰਤਰੀ ਕਿ ਇਹ ਜ਼ਮੀਨਾਂ ਕਿਸਾਨਾਂ ਦੀ ਮਰਜ਼ੀ ਤੋਂ ਨਹੀਂ ਲਈਆਂ ਜਾਣਗੀਆਂ ਕੌਣ ਕਹਿੰਦਾ ਤੁਸੀਂ ਕਰਜ਼ਾ ਨਹੀਂ ਲੈ ਸਕਦੇ ਕੌਣ ਕਹਿੰਦਾ ਤੁਸੀਂ ਵੇਚ ਨਹੀਂ ਸਕਦੇ ਤੁਸੀਂ ਵੇਚ ਵੀ ਸਕਦੇ ਹੋ ਕਰਜ਼ਾ ਵੀ ਲੈ ਸਕਦੇ ਪਰ ਛੋਟਾ ਜਿਹੜਾ ਡਰਾਫਟ ਹੈ ਉਹ ਤਾਂ ਪ੍ਰੈਸ ਨੇ ਲੋਕਾਂ ਦੇ ਸਾਹਮਣੇ ਨੰਗਾ ਕਰਤਾ ਦਿਆ ਦੱਸੋ ਇਹਦੇ ਵਿੱਚ ਕਿਹੜੀ ਲਾਈਨ ਲਿਖੀ ਹੋਈ ਹੈ ਜਿੱਥੇ ਇੱਕ ਵੀ ਲਾਈਨ ਲਿਖੀ ਹੋਵੇ ਕਿ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਹੋ ਜੇ ਜ਼ਮੀਨਾਂ ਤੁਸੀਂ ਵੇਚਣੀਆਂ ਨੇ ਤੁਸੀਂ ਵੇਚ ਸਕਦੇ ਹੋ ਜੇ ਜ਼ਮੀਨਾਂ ਤੁਸੀਂ ਗਹਣੇ ਦੇਣੀਆਂ ਨੇ ਤੁਸੀਂ ਲੈ ਸਕਦੇ ਹੋ ਜੇ ਜ਼ਮੀਨਾਂ ਤੇ ਕਰਜ਼ਾ ਦੇਣਾ ਤੁਸੀਂ ਲੈ ਸਕਦੇ ਹੋ ਸਗੋਂ ਉਲਟੀ ਲਿਸਟ ਆ ਗਈ ਤੁਸੀਂ ਮਕਾਨ ਨਹੀਂ ਬਣਾ ਸਕਦੇ ਤੁਸੀਂ ਕੋਠਾ ਨਹੀਂ ਬਣਾ ਸਕਦੇ ਤੁਸੀਂ ਦਰਖਤ ਵੀ ਨਹੀਂ ਲਾ ਸਕਦੇ ਤੁਸੀਂ ਬਾਗ ਨਹੀਂ ਦਾ ਸਕਦੇ ਤੁਸੀਂ ਬੋਹਰ ਨਹੀਂ ਲਾ ਸਕਦੇ ਤੁਹਾਡਾ ਉਸ ਜ਼ਮੀਨ ਤੇ ਇਹਦਾ ਮਤਲਬ ਹੱਕ ਅੱਜ ਤੋਂ ਸਰਕਾਰ ਨੇ ਬਿਨਾ ਪੈਸੇ ਲੇ ਸੋਡੇ ਕੋਲੋਂ ਉਹ ਹੱਕ ਖੋਹ ਲਿਆ। ਇਸੇ ਤਰ੍ਹਾਂ ਹੱਕ ਖੋਏ ਜਾਣੇ ਨੇ ਭਰਾ। ਇਸੇ ਤਰ੍ਹਾਂ ਇਹ ਲੜਾਈ ਗਲਬੱਡੀ ਲੜਾਈ ਕਰ ਨੂੰ ਸੰਕੇਤ ਜਾ ਰਿਹਾ। ਜਿਵੇਂ ਸਾਥੀ ਪਹਿਲਾਂ ਬੋਲ ਕੇ ਗਏ ਆ ਕਿ ਅਪਜਾਊ ਜ਼ਮੀਨਾਂ ਪੰਜਾਬ ਦੀਆਂ ਬਹੁਤ ਸਾਰੀਆਂ ਅਪਜਾਊ ਜ਼ਮੀਨਾਂ ਨੇ ਜਿਹੜੀਆਂ ਇਹ ਲੈਂਡ ਪੂਲਿੰਗ ਐਕਟ ਦੇ ਹੇਠ ਆਈਆਂ ਨੇ ਉਹ ਜ਼ਮੀਨਾਂ ਅਪਜਾਊ ਦੇ ਇਹ ਅਸੀਂ ਵੀ ਜਾਣਦੇ ਆ ਸਰਕਾਰ ਵੀ ਜਾਣਦੀ ਹੈ ਕਿ ਪੈਦਾਵਾਰ ਘਟੂਗੀ। ਪਾਰੇ ਪਾਲਸੀ ਕੀ ਦੀ ਐ ਤਿੰਨ ਕਾਲੇ ਕਾਨੂੰਨ ਕੀ ਕਹਿੰਦੇ ਸੀ ਉਹਨਾਂ ਨੇ ਕਿਹਾ ਵੀ ਸਰਕਾਰੀ ਮੰਡੀ ਖਤਮ ਕਰੋ ਸਰਕਾਰੀ ਖਰੀਦ ਖਤਮ ਕਰੋ ਉਹ ਵਿਸ਼ਪਾਰ ਸੰਸਦਾਂ ਦੀਆਂ ਨੀਤੀਆਂ ਇਹ ਕਹਿੰਦੀਆਂ ਨੇ ਕਿ ਸਰਕਾਰੀ ਭੰਡਾਰ ਵੀ ਖਤਮ ਕਰੋ ਕਣਕ ਤੇ ਝੋਨਾ ਗੱਲਾਂ ਬੰਦ ਕਰੋ ਅਨਾਜ ਤਾਂ ਸਾਡੇ ਕੋਲੇ ਬਹੁਤ ਪਿਆ ਖਾਣ ਦੀਆਂ ਬਸਤਾਂ ਦਾ ਸਾਡੇ ਕੋਲ 10 ਸਾਲ ਦੀਆਂ ਪਈਆਂ ਨੇ ਜੂਰਪ ਦੇ ਦੇਸ਼ ਉਹ ਦੀ ਤੀਜੀ ਦੁਨੀਆ ਦੇ ਦੇਸ਼ਾਂ ਨੂੰ 10 ਸਾਲ ਤੱਕ ਸਾਨੂੰ ਮਾਲ ਦੇ ਸਕਦੇ ਨੇ ਆਪਰੀ ਡੈਡ ਐਕਟ ਦੀ ਜਿਹੜੀ ਗੱਲ ਆਈ ਹੈ ਜਿਹੜਾ ਜੂਕੇ ਦੇ ਵਿੱਚ ਕੱਲ ਸਮਝੌਤਾ ਹੋਇਆ ਹੈ ਅਮਰੀਕਾ ਦੇ ਰਾਜ ਜਿਹੜਾ ਅਗੱਲ ਦੇ ਪਹਿਲੇ ਹਫ਼ਤੇ ਹੋਣ ਜਾ ਰਿਹਾ ਹੈ ਉਹਦੇ ਚੀ ਭਾਰਤ ਨੂੰ ਮੰਡੀ ਮੰਗਿਆ ਜਾ ਰਿਹਾ ਹੈ ਭਾਰਤ ਦੀ ਮੰਡੀ ਦੇ ਵਿੱਚ ਆਪਣਾ ਸਭ ਸਿੱਟੀਆਂ ਦਾ ਮਾਲ ਲੈ ਕੇ ਸਿੱਟਣਾ ਜਿਹੜਾ ਮਾਰ ਉਹ ਸਮੁੰਦਰਾ ਛੱਡਦੇ ਸੀ ਜਿਹੜਾ ਬਾਦੂ ਕਾ ਸਮਾਨ ਸਮੁੰਦਰਾ ਚ ਡੇਗਦੇ ਸੀ ਜਿਹੜਾ ਵਿਰਥ ਜਾ ਰਿਹਾ ਸੀ ਉਹਨੂੰ ਭਾਰਤ ਦੀ ਮੰਡੀ ਦੇ ਵਿੱਚ ਦੁੱਧ ਵੀ ਆਡੇ ਵੀ ਕਣਕ ਵੀ ਚੌਲ ਵੀ ਸੋਇਆਬੀਨ ਵੀ ਹੋਰ ਦਾਣਾ ਤੇ ਫਲ ਸਬਜ਼ੀਆਂ ਵੀ ਸਾਰੀਆਂ ਸੁਨਿਆ ਭਾਰਤ ਦੀ ਮੰਡੀ ਦੇ ਵਿੱਚ ਆਉਣ ਗਿਆ ਤੇ ਸੋਡਾ ਪਹਿਲੇ ਹੀ ਮਾਂ ਲੁੱਟਿਆ ਜਾ ਰਿਹਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਪ੍ਰੋਡਕਸ਼ਨ ਮੰਡੀਆਂ ਦੇ ਵਿੱਚ ਹੋਰ ਲੁੱਟ। ਆਹ ਰੌਲਾ ਹੈ ਭਾਈ ਉਹਨਾਂ ਦਾ। ਆਹ ਰੌਲਾ ਹੈ ਫਿਰ ਐਸ ਲੜਾਈ ਦੇ ਵਿੱਚ ਆਉਣਾ ਕਿ ਨਹੀਂ। ਜੇਲਾ ਡੱਕਦਿਆ ਜੇਲਾ ਪਰਲੋ ਜਿੰਨੀ ਐਮਰਜੀ ਪਰਲੋ ਲਾਲ ਕਰਾਏ ਮਾਰ ਲੈ। ਕਿ ਜਮੀਨਾਂ ਦੀ ਲੜਾਈ ਸਾਡੀ ਰੋਟੀ ਦੀ ਲੜਾਈ ਹੈ। ਜਮੀਨਾਂ ਦੀ ਲੜਾਈ ਸਾਡੇ ਚੁੱਲ੍ਹੇ ਦੀ ਲੜਾਈ ਹੈ। ਜਮੀਨਾਂ ਦੀ ਲੜਾਈ ਸਾਡੇ ਬੱਚਿਆਂ ਦੇ ਭਵਿੱਖ ਦੀ ਲੜਾਈ ਹੈ। ਇਹ ਜਿਹੜੀ ਅਸੀਂ ਛੱਡ ਨਹੀਂ ਸਕਦੇ ਕੋਈ ਨਹੀਂ ਵਿਦੇਸ਼ੀ ਹਾਕਮ ਕੋਈ ਵਿਦੇਸ਼ੀ ਸ਼ਾਹੂਕਰ ਜੇ ਪੰਜਾਬ ਦੀ ਧਰਤੀ ਦੇ ਉੱਤੇ ਅੱਖ ਕਰੂਗਾ ਅਸੀਂ ਇਹਨੂੰ ਧੱਕਣ ਨਹੀਂ ਦੇਵਾਂਗੇ ਅਸੀਂ ਮਰਦੇ ਦਮ ਤੱਕ ਅੱਜ ਦੀ ਸਟੇਜ ਤੋਂ ਐਲਾਨ ਕਰਦੇ ਆ ਮਾਨ ਸਾਹਿਬ ਤੁਹਾਡੇ ਕੰਨ ਸੁਣਦੇ ਹੋਣੇ ਹੈ ਕਿ ਲੈਂਡ ਸੀਲਿੰਗ ਪਾਲਸੀ ਕਿਸੇ ਹਾਲਤ ਦੇ ਵਿੱਚ ਪੰਜਾਬ ਦੀ ਧਰਤੀ ਤੇ ਲਾਗੂ ਨਹੀਂ ਹੋਣ ਦੇਵਾਂਗੇ